ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਹੁੰਚੇ ਹਾਂ ਜੀ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਜਿਹੜਾ ਕਿ ਪਿੰਡ ਰਾਜੋਆਣੇ ਦੇ ਵਿੱਚ ਮੇਨ ਰੋਡ ਦੇ ਉੱਤੇ ਸਥਿਤ ਹੈ। ਇਸ ਗੁਰਦੁਆਰਾ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਹੇਰਾ ਪਿੰਡ ਤੋਂ ਅੱਗੇ ਆਏ ਤਾਂ ਇਸ ਪਿੰਡ ਦੇ ਵਿੱਚ ਆ ਕੇ ਰੁਕੇ ਸੀ। ਇੱਥੇ ਮਾਈ ਭੱਟੀ ਜੀ ਨੇ ਗੁਰੂ ਜੀ ਦੇ ਦਰਸ਼ਨ ਦੀਦਾਰੇ ਕੀਤੇ, ਗੁਰੂ ਜੀ ਨੂੰ ਨਮਸਕਾਰ ਕੀਤੀ ਔਰ ਉਹਨਾਂ ਨੂੰ ਪ੍ਰਸ਼ਾਦ ਪਾਣੀ ਛਕਾਇਆ। ਗੁਰੂ ਜੀ ਬੜੇ ਪ੍ਰਸੰਨ ਹੋਏ ਤੇ ਉਹਨਾਂ ਨੂੰ ਕਿਹਾ ਕਿ ਕੁਝ ਮੰਗ ਲਓ। ਜਦ ਤੀਜੀ ਵਾਰ ਗੁਰੂ ਜੀ ਨੇ ਬਚਨ ਕਰਿਆ ਕਿ ਕੁਝ ਮੰਗ ਲਓ, ਤਾਂ ਜਿਹੜੇ ਮਾਈ ਭੱਟੀ ਜੀ ਸੀ, ਉਹਨਾਂ ਦੇ ਤਿੰਨ ਪੁੱਤਰ ਸੀ। ਉਹਨਾਂ ਨੇ ਕਿਹਾ ਵੀ ਵਰ ਬਖਸ਼ੋ, ਇਹਨਾਂ ਦੀਆਂ ਸ਼ਾਦੀਆਂ ਹੋ ਜਾਣ। ਗੁਰੂ ਜੀ ਨੇ ਵਰਦਾਨ ਦਿੱਤਾ ਕਿ ਤੁਹਾਡੇ ਪੁੱਤਰਾਂ ਦੀਆਂ ਸ਼ਾਦੀਆਂ ਵੀ ਹੋਣਗੀਆਂ, ਪੁੱਤਰ ਪੋਤਰੇ ਤੁਹਾਡੇ ਹੋਣਗੇ ਔਰ ਪਰਿਵਾਰ ਵਧੇਗਾ, ਤਰੱਕੀਆਂ ਹੋਣਗੀਆਂ। ਸੋ ਇਸੇ ਤਰ੍ਹਾਂ ਪਰਿਵਾਰ ਦੀ ਤਰੱਕੀ ਹੋਈ ਤੇ ਇਹਨਾਂ ਦੇ ਨਾਂ ਤੇ ਹੀ ਤਿੰਨ ਪਿੰਡ ਨੇ ਜਿਹੜੇ ਉਹ ਵਸੇ ਨੇ, ਰਾਜੋਆਣਾ ਕਲਾਂ, ਰਾਜੋਆਣਾ ਖੁਰਦ ਅਤੇ ਤੁਗਲ। ਇਹ ਤਿੰਨ ਪਿੰਡ ਇਹਨਾਂ ਦੇ ਨਾਂ ਤੇ ਹੀ ਬੱਝੇ ਨੇ। ਸੋ ਇਹ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।